Hello, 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 hello.
ਆਪਦੇ ਵਸਣ ਵਾਸਤੇ ਘਰ ਬਣਾਇਆ ਸੀ, ਪਰ ਸਾਨੂੰ ਕੋਈ ਉਮੀਦ ਨਹੀਂ।
ਕੋਈ ਨਹੀਂ ਭੈਣ ਜੀ, ਹੌਸਲਾ ਰੱਖੋ। ਤਾਂ ਬਹੁਤ ਸਮਾਜ ਸੇਵਕ ਬਹੁਤ ਨੇ, ਹੋ ਸਕਦਾ ਕੋਈ ਨਾ ਕੋਈ ਆਵਾਜ਼ ਤੁਹਾਡੀ ਕਿਤੇ, ਪੰਜਾਬੀ ਪੰਜਾਬੀਅਤ ਦੀ ਬੜੀ ਮਦਦ ਕਰ ਰਹੇ ਨੇ। ਜਿਨ੍ਹਾਂ ਲੋਕਾਂ ਦੀਆਂ 10-10 ਕਿੱਲੇ ਜ਼ਮੀਨਾਂ ਰੁੜ ਗਈਆਂ, ਉਹਨਾਂ ਦੀ ਵੀ ਹੈਲਪ ਹੋ ਰਹੀ ਹੈ। ਕਿਤੇ ਨਾ ਕਿਤੇ ਆਵਾਜ਼ ਤੁਹਾਡੀ ਜ਼ਰੂਰ ਪਹੁੰਚੂਗੀ। ਦਿਲ ਮਾੜਾ ਨਾ ਤੁਸੀਂ ਕਰੋ।
ਅਸੀਂ ਬਹੁਤ ਜ਼ਿਆਦਾ ਜ਼ੋਰ ਲਾਇਆ, ਪਰ ਨਹੀਂ, ਸਾਡੀ ਸੁਣਵਾਈ ਨਹੀਂ ਹੋਈ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹਾਲਾਤ ਨੇ, ਦਿਖਾ ਸਕਦੇ।
NNR news ਤੇ ਤੁਹਾਡਾ ਸਵਾਗਤ ਹੈ। ਮੰਢਾਲੇ ਦੀ ਛੰਨਾ ਕਾਹਨੇ ਵਾਲੀ ਬਸਤੀ ਵੀ ਕਿਹਾ ਜਾਂਦਾ ਸੀ, ਉਸ ਜਗ੍ਹਾ ਤੇ ਮੌਜੂਦ ਆ। ਲੰਮੇ ਟਾਈਮ ਤੋਂ, ਤਕਰੀਬਨ ਅੱਜ 10 ਤੋਂ 15 ਦਿਨ ਹੋ ਗਏ ਕਿ ਦਰਿਆ ਸਤਲੁਜ ਨੇ ਖੋਰਾ ਲਾਇਆ ਸੀ, ਤਕਰੀਬਨ ਇੱਥੋਂ ਕਾਫੀ ਅੱਗੇ ਸੀ, ਪਰ ਹੁਣ ਹਾਲਾਤ ਇਹ ਬਣ ਚੁੱਕੇ ਆ, ਜਿਸ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਤਕਰੀਬਨ ਕੁਝ ਹਿੱਸਾ ਡਿੱਗ ਚੁੱਕਿਆ। ਤਿੰਨ ਘਰ ਸੀ, ਹਾਲਾਤ ਚਿੰਤਾਜਨਕ ਬਣ ਗਏ ਆ। ਚਾਰ ਘਰ, ਹਾਲਾਤ ਬਹੁਤ ਮਾੜੇ ਬਣ ਚੁੱਕੇ ਆ। ਭੈਣ ਜੀ ਮੇਰੇ ਨਾਲ ਨੇ, ਇਹਨਾਂ ਤੋਂ ਜਾਣਦੇ ਆ। ਭੈਣ ਜੀ, ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਘਰ ਤੁਹਾਡਾ ਸੁੰਨਾ ਪਿਆ, ਖਾਲੀ ਪਿਆ, ਸਮਾਨ ਕੱਢ ਲਿਆ ਸੀ ਸਾਰਾ?
ਹਾਂਜੀ, ਸਮਾਨ ਅਸੀਂ ਸਾਰਾ ਕੱਢ ਚੁੱਕੇ ਹਾਂ ਵੀ ਇਧਰਲੀ ਸਾਈਡ ਸਾਰੇ ਡਿੱਗਣਾ ਸ਼ੁਰੂ ਹੋ ਗਈ ਸੀ ਨਾ ਜਦੋਂ, ਤੇ ਯਕਦਮ ਸਾਰਾ ਜਾ ਪਿਆ ਥੱਲੇ ਇੱਧਰ ਨੂੰ, ਤੇ ਪਾਣੀ ਇੰਨਾ ਲੋਡ ਪਿਆ ਇੱਧਰੋਂ, ਸਾਰਾ ਖੋਰ ਖੋਰ ਕੇ ਇੱਧਰ ਲਈ ਜਾਂਦਾ ਜਿੰਨਾ ਵੀ। ਤੇ ਇੱਥੇ ਅਸੀਂ ਚਾਰ ਘਰ ਸੀ, ਚਾਰਾਂ ਘਰਾਂ ਦਾ ਮਤਲਬ ਸਮਾਨ ਕਢਾ ਦਿੱਤਾ ਉਹਨਾਂ ਨੇ ਵੀ ਸਮਾਨ ਕੱਢ ਲਓ ਤੁਸੀਂ, ਇੱਥੇ ਵੀ ਖਤਰਾ ਆ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਹੋ ਕੀ ਹਾਲਾਤ ਬਣੇ ਹੋਏ ਆ ਇੱਥੇ।
ਜੋ ਸਮਾਨ ਤੁਸੀਂ ਘਰ ਦੇ ਵਿੱਚੋਂ ਕੱਢ ਲਿਆ, ਜੇਕਰ ਆਪਾਂ ਦਰਿਆ ਦੀ ਪਹਿਲੇ ਦੀ ਗੱਲ ਕਰੀਏ, ਤਕਰੀਬਨ ਇੱਥੋਂ ਕਿੰਨੀ ਕੁ ਦੂਰ ਅੱਗੇ ਸੀਗਾ?
ਇੱਥੋਂ 1.5 ਕਿਲੋਮੀਟਰ ਸੀਗਾ, ਬਹੁਤ ਜ਼ਿਆਦਾ।
ਕਾਫੀ ਜ਼ਿਆਦਾ ਅੱਗੇ ਸੀਗਾ।
ਕਾਫੀ ਜ਼ਿਆਦਾ
ਤੇ ਫਿਰ ਕਿੰਨੇ ਕੁ ਦਿਨਾਂ 'ਚ ਇੱਥੇ ਆ ਗਿਆ ਇਹ?
ਇੱਥੇ ਤਾਂ ਸਿਰਫ 10 ਦਿਨਾਂ ਦੇ ਵਿੱਚ ਵਿੱਚ ਹੀ ਇੱਥੇ ਆ ਗਿਆ ਪਾਣੀ।
10 ਦਿਨਾਂ 'ਚ ਇੱਥੇ ਆ ਗਿਆ ਤੇ ਜੋ ਚਾਰ ਘਰ ਆ, ਸਮਾਨ ਸਾਰਿਆਂ ਨੇ ਕੱਢ ਲਿਆ?
ਹਾਂਜੀ, ਸਮਾਨ ਸਾਰਿਆਂ ਨੇ ਕੱਢ ਲਿਆ ਸੀ। ਬਹੁਤ ਕਹਿੰਦੇ ਰਹੇ ਸੀ, ਕਿਹਾ ਵੀ ਇੱਥੋਂ ਉਦੋਂ ਕਿੱਲਾ ਵਾਟ ਦੂਰ ਪਿਆ ਸੀਗਾ ਪਾਣੀ, ਬਹੁਤ ਜ਼ਿਆਦਾ ਦੂਰ ਸੀ। ਅਸੀਂ ਕਿਹਾ ਵੀ ਇੱਥੋਂ ਸਾਡੀ ਘਰਾਂ ਦੀ ਸਪੋਰਟ ਕੀਤੀ ਜਾਵੇ ਜਾਂ ਕੋਈ ਪੱਥਰ ਲਾਇਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਰਹੇ, ਕਿੰਨੇ ਦਿਨ ਮੰਗ ਕਰਦੇ ਰਹੇ।
ਉਦੋਂ ਸਰਕਾਰ, ਪਰ ਪ੍ਰਸ਼ਾਸਨ ਨੇ ਕੋਈ ਸੁਣੀ ਤੁਹਾਡੀ
ਉਦੋਂ ਕਿਸੇ ਨੇ ਸਾਡੀ ਨਹੀਂ ਸੁਣੀ। ਜਦੋਂ ਸਾਡਾ ਸਾਰਾ ਕੁਝ ਇੱਧਰ ਢੇਰ ਢੇਰੀ ਹੋ ਗਿਆ, ਉਸ ਤੋਂ ਬਾਅਦ ਹੁਣ ਇੱਥੇ ਆਰਮੀ ਵੀ ਲੈ ਆਏ, ਸਾਰਾ ਕੁਝ ਆ ਗਿਆ। ਹੁਣ ਦੱਸੋ, ਅਸੀਂ ਅੱਧਾ ਤਾਂ ਸਾਡਾ ਘਰ ਡਿੱਗ ਚੁੱਕਿਆ। ਤੁਸੀਂ ਇਹ ਸੋਚੋ ਵੀ ਇੱਕ ਇੱਟ ਲਾਣੀ ਕਿੰਨੀ ਔਖੀ ਆ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ।
ਭੈਣ, ਬੜਾ ਕਿੰਨਾ ਕੁ ਜੋ ਇਸ ਦਾ ਘਰ ਦਾ ਪੋਰਸ਼ਨ ਡਿੱਗ ਚੁੱਕਿਆ ਹੈ?
ਹਾਂਜੀ, ਇੱਥੇ ਇਹਨਾਂ ਦੇ ਨਾਲ ਰਸੋਈ ਸੀ, ਬਾਥਰੂਮ ਪਲੱਛਾਂ ਸੀ, ਇੱਧਰ ਵੀ ਆਪਣੇ ਰੂਮ ਸੀਗਾ, ਨਾਲ ਨਾਲ ਬਾਥਰੂਮ ਪਲੱਛਾਂ ਸੀਗੇ, ਇੱਕ ਸ਼ੈੱਡ ਸੀਗੀ ਨਾਲ ਸਾਰਾ, ਮਤਲਬ ਇਧਰਲੀ ਸਾਈਡ ਸਾਰਾ ਹੀ ਤਬਾਹ ਹੋ ਚੁੱਕਿਆ। ਬਾਕੀ ਤੁਸੀਂ ਦੇਖ ਸਕਦੇ ਹੋ ਦੀਵਾਰਾਂ ਆਈਆਂ ਹੋਈਆਂ, ਪਾਣੀ ਇੰਨਾ ਤੇਜ਼ ਵਗਦਾ ਪਿਆ, ਕਿਸੇ ਵੇਲੇ ਵੀ ਇੱਥੇ ਡਿੱਗ ਸਕਦਾ ਹੈ ਤੇ ਸਾਰਾ ਘਰ ਵੀ ਸਾਡਾ ਲੁੜ੍ਹ ਸਕਦਾ ਆ।
ਪਰ ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਰਿਹਾ ਜਦੋਂ ਘਰ ਤੁਹਾਡਾ ਡਿੱਗਿਆ? ਜੇਕਰ ਪਹਿਲਾਂ ਢਾਹ ਲੱਗੀ ਹੋਈ ਸੀ ਤਾਂ ਬੰਦਾ ਫੋਨ ਕਰਦਾ, ਤਰਲਾ ਮਾਰਦਾ ਵੀ ਕਿਤੇ ਨਾ ਕਿਤੇ ਬਚਾਅ ਹੋ ਜੇ।
ਅਸੀਂ ਜਿਸ ਦਿਨ ਰਾਤ ਸਾਡੇ ਇਧਰਲੀ ਸਾਈਡ ਤੇ ਅਸੀਂ ਇੱਧਰ ਸੁੱਤੇ ਹੋਏ ਸੀ, ਇੱਧਰ ਸਾਡੇ ਸਾਰਾ ਡਿੱਗ ਗਿਆ ਤੇ ਰਾਤ ਅਸੀਂ ਫੋਨ ਲਾਉਂਦੇ ਰਹੇ ਵੀ ਕੋਈ ਆ ਜਾਵੇ। ਰਾਤ ਕੋਈ ਨਹੀਂ ਸਾਡੀ ਕਿਸੇ ਨੇ ਮਦਦ ਨਹੀਂ ਲਈ, ਕੋਈ ਨਹੀਂ ਆਇਆ। ਫਿਰ ਸਵੇਰੇ ਜਦੋਂ ਦਿਨ ਹੋਇਆ, ਉਸ ਤੋਂ ਬਾਅਦ ਆਏ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਇਹਨਾਂ ਨੇ ਆਪਦੀ ਕੋਈ ਟੀਮ ਮੰਗਵਾਈ। ਫਿਰ ਅਸੀਂ ਕਿਹਾ ਵੀ ਹੁਣ ਤਾਂ ਸਾਡਾ ਡਿੱਗ ਚੁੱਕਿਆ ਹੈ, ਹੁਣ ਭਾਵੇਂ ਤੁਸੀਂ ਨਾ ਵੀ ਆਉਂਦੇ, ਸਾਨੂੰ ਨਾ ਹੀ ਬਚਾਉਂਦੇ, ਕੋਈ ਗੱਲ ਨਹੀਂ ਸੀ, ਹੁਣ ਤਾਂ ਮਰੇ ਹੀ ਪਏ ਹਾਂ ਅਸੀਂ ਤਾਂ।
ਤੇ ਹੁਣ ਇਸ ਟਾਈਮ ਵੀ ਅਸੀਂ ਉਹਨੂੰ ਹੁਣ ਵੀ ਕਹੀ ਜਾਂਦੇ ਆ ਵੀ ਹੁਣ ਵੀ ਸਾਡੇ ਇੱਥੇ ਕੋਈ ਸਪੋਰਟ ਦੇ ਦੇ, ਨਾਲ ਸਪੋਰਟ ਲਵਾ ਦੇ, ਪਰ ਕੋਈ ਸਾਡੀ ਨਹੀਂ ਸੁਣਦੇ ਨਹੀਂ ਪਏ, ਕੋਈ ਵੀ ਨਹੀਂ ਸੁਣਦਾ ਪਿਆ ਜੀ।
ਨਹੀਂ ਭੈਣੇ, ਕਿੰਨਾ ਕੁ ਇਹ ਬਚਿਆ ਵਾ ਤੁਹਾਡੇ ਘਰ ਦਾ ਹਿੱਸਾ, ਤੇ ਹੁਣ ਕੀ ਇਹਦਾ ਅੱਗੇ ਕੋਈ ਸਪੋਰਟ ਵਗੈਰਾ ਲੱਗ ਗਈ ਹੈ ਕਿ
ਸਾਡਾ ਅੱਧਾ ਹਿੱਸਾ ਅੱਧਾ ਹਿੱਸਾ ਡਿੱਗ ਚੁੱਕਿਆ, ਅੱਧਾ ਰਹਿ ਗਿਆ ਹਜੇ ਵੀ। ਸਾਡੇ ਆ ਦੇਖ ਸਕਦੇ ਹੋ ਬੰਦੇ ਪਿੰਡ ਵਾਲੇ ਜਾਂ ਆਮ ਸੇਵਾ ਕਰਨ ਵਾਲੇ ਆਏ ਹੋਏ ਆ, ਕੁਝ ਬਿਆਸ ਡੇਰੇ ਦੇ ਆ, ਕੁਛ ਸੀਚੇ ਵਾਲੇ ਬਾਬੇ ਦੇ ਆ, ਕੁਛ ਪਿੰਡ ਦੇ ਬੰਦੇ ਆ, ਲਾਗੇ ਲਾਗੇ ਪਿੰਡਾਂ ਦੇ ਆਏ ਹੋਏ ਆ ਸੇਵਾ ਕਰਨ। ਆ ਦੇਖ ਸਕਦੇ ਹੋ ਤੁਸੀਂ, ਇੱਥੇ ਲੱਗੇ ਹੋਏ ਆ ਫੌਜੀ, ਉਹਨਾਂ ਨੇ ਆਪਦੀ ਸਾਈਡਾਂ ਤੇ ਬੰਨ ਬਚਾਉਣ ਵਾਸਤੇ ਲਾਏ ਹੋਏ ਆ ਤੇ ਸਾਡੇ ਘਰ ਨੂੰ ਫਿਰ ਵੀ ਸਪੋਰਟ ਨਹੀਂ ਦਿੱਤੀ ਹੋਈ ਇੱਥੋਂ।
ਜਾਣੀ ਕਿ ਇੱਥੋਂ ਕੋਈ ਸਪੋਰਟ ਨਹੀਂ ਹੈ?
ਨਹੀਂ, ਇੱਥੋਂ ਕੋਈ ਸਪੋਰਟ ਨਹੀਂ ਹੈਗੀ ਸਾਡੇ।
ਭੈਣ ਜੀ, ਅੱਜ ਦੇ ਯੁੱਗ ਦੇ ਵਿੱਚ ਬੜੀ ਇੱਟ ਲਾਉਣੀ ਵੀ ਤੁਸੀਂ ਕਹਿ ਕੇ ਬੜੀ ਮਹਿੰਗੀ ਪੈਂਦੀ ਹੈ, ਵੀ ਸਾਰਿਆਂ ਨੂੰ ਪਤਾ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੇਕਰ ਗੱਲ ਕਰੀਏ?
ਸਰ ਅਸੀਂ ਇੰਨੀ ਮਿਹਨਤ ਨਾਲ ਘਰ ਬਣਾਇਆ ਸੀ ਵੀ ਅਸੀਂ ਆਪਦੇ ਵਸਣ ਵਾਸਤੇ ਘਰ ਬਣਾਇਆ ਸੀ, ਪਰ ਸਾਨੂੰ ਕੋਈ ਮਿਹਨਤ ਨਹੀਂ।
ਕੋਈ ਨਹੀਂ ਭੈਣ ਜੀ, ਹੌਸਲਾ ਰੱਖੋ। ਤਾਂ ਬਹੁਤ ਸਮਾਜ ਸੇਵਕ ਬਹੁਤ ਨੇ, ਹੋ ਸਕਦਾ ਕੋਈ ਨਾ ਕੋਈ ਆਵਾਜ਼ ਤੁਹਾਡੀ ਕਿਤੇ ਪੰਜਾਬੀ ਪੰਜਾਬੀ ਦੀ ਬੜੀ ਮਦਦ ਕਰ ਰਹੇ ਨੇ। ਜਿਨ੍ਹਾਂ ਲੋਕਾਂ ਦੀਆਂ 10-10 ਕਿੱਲੇ ਜ਼ਮੀਨਾਂ ਰੁੜ ਗਈਆਂ, ਉਹਨਾਂ ਦੀ ਵੀ ਹੈਲਪ ਹੋ ਰਹੀ ਹੈ। ਕਿਤੇ ਨਾ ਕਿਤੇ ਆਵਾਜ਼ ਤੁਹਾਡੀ ਜ਼ਰੂਰ ਪਹੁੰਚੂਗੀ। ਦਿਲ ਮਾੜਾ ਨਾ ਤੁਸੀਂ ਕਰੋ।
ਅਸੀਂ ਬਹੁਤ ਜ਼ਿਆਦਾ ਜ਼ੋਰ ਲਾਇਆ ਪਰ ਨਹੀਂ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹਾਲਾਤ ਨੇ, ਦਿਖਾ ਸਕਦੇ ਹੋ ਕੈਮਰੇਮੈਨ ਕੋਲ।
ਤੇ ਤਾਂ ਜ਼ਰੂਰ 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 ਦਿਖਾਵਾਂਗੇ, ਅਸੀਂ ਅੱਗੇ ਜਾ ਕੇ ਦਿਖਾਵਾਂਗੇ। ਮੈਂ ਪਹਿਲਾਂ ਜਾਣਨਾ ਇਹ ਵੀ ਚਾਹੁੰਦਾ ਕਿ ਤੁਸੀਂ ਤਾਂ ਆਪਣਾ ਸਮਾਨ ਚੱਕ ਕੇ ਕਿਤੇ ਹੁਣ ਹੋਰ ਰੱਖਿਆ ਹੋਇਆ ਜੀ?
ਹਾਂਜੀ, ਅਸੀਂ ਸਰ ਕਿਤੇ ਕੋਈ ਰਿਸ਼ਤੇਦਾਰਾਂ ਦੇ ਲੈ ਗਏ, ਕਿਸੇ ਕੋਈ ਆਂਢੀਆਂ ਗੁਆਂਢੀਆਂ ਦੇ ਇੱਥੇ ਰੱਖਿਆ ਹੋਇਆ ਸਮਾਨ। ਅੱਜ ਵੀ ਅਸੀਂ ਸਵੇਰ ਦੇ ਸਮਾਨ, ਤੁਸੀਂ ਹਿਸਾਬ ਲਾ ਲਓ ਵੀ 16 ਤਰੀਕ ਦਾ ਪਾਣੀ ਆਇਆ ਆ, 16 ਤਰੀਕ ਤੋਂ ਲੈ ਕੇ ਸਾਡਾ ਬਸ ਇਹੀ ਚੱਲੇ ਜਾਂਦਾ। ਕਦੀ ਅਸੀਂ ਇਹਦੇ ਗੱਟੇ ਲਾਉਣ ਲੱਗ ਜਾਂਦੇ ਹਾਂ, ਕਦੀ ਅਸੀਂ ਇੱਧਰ ਸਮਾਨ ਸੁੱਟਣ ਲੱਗ ਜਾਂਦੇ ਹਾਂ। ਬਾਕੀ ਇੱਥੇ ਲੋਕ ਹੋਰ ਵੀ ਅਫਸਰ ਵੀ ਆਉਂਦੇ ਆ, ਉਹ ਵੀ ਦੇਖਦੇ ਪਏ ਆ, ਸਾਰਿਆਂ ਨੂੰ ਪਤਾ ਆ, ਪਰ ਫਿਰ ਵੀ ਦੇਖ ਸਕਦੇ ਹੋ ਵੀ ਕੋਈ ਸਪੋਰਟ ਮਤਲਬ ਇੱਧਰ ਹਜੇ ਹੁਣ ਵੀ ਅਸੀਂ ਅਫਸਰ ਨੂੰ ਕਹਿ ਕੇ ਆਏ ਆ ਵੀ ਇੱਧਰਲੀ ਸਾਈਡ 'ਤੇ ਸਾਡੇ ਸਪੋਰਟ ਕਰਵਾਓ, ਫੌਜੀ ਲਾ ਦਿਓ ਇੱਥੇ ਨਾਲ ਲਾ ਦਿਓ, ਪਰ ਨਹੀਂ, ਉਹ ਆਪਦੇ ਬੰਨ ਨੂੰ ਲੱਗੇ ਹੋਏ ਆ।
ਤੇ ਦੂਜੀ ਗੱਲ, ਜੋ ਹੋਰ ਨਾਲ ਦੇ ਘਰ ਸੀ, ਤਕਰੀਬਨ ਤੁਸੀਂ ਚਾਰ ਘਰ ਕਹਿ ਰਹੇ ਹੋ, ਤੇ ਉਹ ਵੀ ਇੱਥੋਂ ਚੱਲ ਗਿਆ, ਸਮਾਨ ਚੱਕ ਲਿਆ, ਉਹ ਕਿੱਥੇ ਗਿਆ ਜੀ?
ਹਾਂਜੀ, ਇੱਕ ਘਰ ਅੱਜ ਚੱਲ ਗਿਆ ਆ, ਸਵੇਰੇ ਸਮਾਨ ਲੈ ਕੇ ਉਹ ਚੱਲ ਗਿਆ, ਜਲਾਲਾਬਾਦ ਨੂੰ ਚੱਲ ਗਿਆ। ਇਧਰਲੀ ਸਾਈਡ 'ਤੇ ਘਰ ਆ ਜਿਹੜਾ, ਉਹਨਾਂ ਨੇ ਵੀ ਖਾਲੀ ਕੀਤਾ ਆ, ਉਹ ਵੀ ਡਿੱਗਣ ਦਾ ਖਤਰਾ ਆ। ਹੁਣੇ ਉਹਨਾਂ ਨੇ 10-15 ਲੱਖ ਲੱਖ ਬਣਾ ਕੇ ਲਾਇਆ ਸੀ, ਘਰ ਬਣਾਇਆ ਸੀਗਾ, ਉਹ ਵੀ ਕੋਈ ਉਮੀਦ ਨਹੀਂ ਗੀ। ਤੇ ਚਲੋ ਸਾਡੇ ਤਾਂ ਹੁਣ ਡਿੱਗ ਹੀ ਚੁੱਕੇ ਆ। ਅਸੀਂ ਕਿਹਾ ਵੀ ਚਲੋ ਉਹਨੂੰ ਹੀ ਸਪੋਰਟ ਦੇ ਦਿਓ, ਇੱਧਰ ਦੇ ਦਿਓ, ਕੁਛ ਬਚੇ ਹੋਏ ਆ।
ਭੈਣੇ, ਤੁਸੀਂ ਚਾਰ ਘਰ ਹੋ, ਦੇਖੋ ਇਹ ਤੁਹਾਡਾ ਘਰ ਸੀ, ਇਸ ਤੋਂ ਇਲਾਵਾ ਕੋਈ ਹੋਰ ਪ੍ਰਾਪਰਟੀ, ਜ਼ਮੀਨ ਕੁਛ ਹੈਗਾ ਤੁਹਾਡੇ ਕੋਲ?
ਨਹੀਂ, ਹੋਰ ਕੁਛ ਨਹੀਂ ਹੈਗਾ ਸਾਡੇ ਕੋਲ, ਬਸ ਮਿਹਨਤ 'ਤੇ ਸੀ, ਅਸੀਂ ਮਿਹਨਤ 'ਤੇ ਸੀਗੇ।
ਸਿਰਫ ਇੱਕ ਘਰ ਤੱਕ ਹੀ ਸੀਗੇ। ਤਾਂ ਭੈਣ ਜੀ, ਬਹੁਤ ਸਾਰੇ ਸਮਾਜ ਸੇਵਕ ਦੇਖ ਰਿਹਾ, ਘਰ ਤੁਹਾਡਾ ਡਿੱਗ ਚੁੱਕਿਆ,
ਪੈਲੀ ਸਾਡੀ ਸੀ ਉਹ ਨਾ ਵਰਗੀ ਆ, ਦਰਿਆ ਦੇ ਵਿੱਚ 2 ਕਿੱਲੇ ਆ, ਉਹ ਤਾਂ ਨਾ ਹੀ ਅਸੀਂ ਵਾਹੀ, ਉਹ ਨਾ ਵਰਗੀ, ਅਸੀਂ ਮਿਹਨਤ 'ਤੇ ਘਰ ਬਣਾਇਆ।
ਉਹ ਨਾ ਵਰ ਗਿਆ। ਕੋਈ ਪ੍ਰਸ਼ਾਸਨ ਦਾ ਮੈਂ ਵਾਰ-ਵਾਰ ਕਿਹਾ ਕਿ ਪ੍ਰਸ਼ਾਸਨ ਦਾ ਰਵੱਈਆ ਮਾੜਾ ਰਿਹਾ।
ਹਾਂਜੀ ਹਾਂਜੀ, ਨਹੀਂ ਨਹੀਂ ਮਦਦ ਕੀਤੀ ਉਹਨਾਂ, ਕਿਸੇ ਨੇ ਨਹੀਂ ਮਦਦ ਕੀਤੀ ਕੋਈ ਵੀ।
ਪ੍ਰਸ਼ਾਸਨ ਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਮਦਦ ਨਹੀਂ ਕੀਤੀ, ਘਰ ਡਿੱਗ ਗਿਆ ਵਿੱਚ। ਕਿਸੇ ਸਮਾਜ ਸੇਵੀਆਂ ਤੋਂ ਮਦਦ ਲੈਣੀ ਚਾਹੋਗੇ?
ਹਾਂਜੀ, ਅਸੀਂ ਮਦਦ ਲੈਣਾ ਚਾਹੁੰਦੇ ਹਾਂ, ਸਾਡੇ ਮਤਲਬ ਘਰ ਸਾਨੂੰ ਬਣਾ ਕੇ ਅੰਦਰਲੇ ਵਾਰ ਸਾਨੂੰ ਥਾਂ ਦਿੱਤੀ ਜਾਵੇ ਤੇ ਘਰ ਬਣਾ ਕੇ ਦਿੱਤੇ ਜਾਣ, ਬਸ ਸਾਡੀ ਇਹੀ ਮੰਗ ਆ।
ਤਾਂ ਇਹ ਭੈਣ ਜੀ ਦੇ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਸਾਰਾ ਖਾਲੀ ਪਿਆ ਹੈ। ਹੱਸਦਾ ਵਸਦਾ ਘਰ ਸੀ। ਪਰਿਵਾਰ ਦੇ ਵਿੱਚ ਆਪਣੇ ਮੈਂਬਰ ਕਿੰਨੇ ਸੀ ਤੁਸੀਂ?
ਅਸੀਂ ਚਾਰ ਮੈਂਬਰ ਅਸੀਂ ਸੀ। ਸਾਰੇ ਘਰਾਂ ਦੇ ਸਾਡੇ ਚਾਰ ਚਾਰ ਪਰਿਵਾਰ, ਕਿਸੇ ਇਸ ਘਰ ਦਾ ਪੰਜ ਜੀ ਸੀਗੇ ਤੇ ਇਹ ਸਾਡੇ ਚਾਰ ਜੀ, ਅਗਲੇ ਘਰ ਦੇ ਉਹਨਾਂ ਦੇ ਵੀ ਪੰਜ ਜੀ ਸੀ, ਇੱਧਰ ਵੀ ਚਾਰ ਜੀ ਆ ਉਹਨਾਂ ਦੇ। ਬਾਕੀ ਮਸਲਾ ਅਸੀਂ ਅਲੱਗ-ਅਲੱਗ ਹੁਣ, ਮਤਲਬ ਕਿ ਕੋਈ ਕਿਹਦੇ ਸਮਾਨ ਲੈ ਗਿਆ, ਕੋਈ ਕਿਹਦੇ ਲੈ ਗਿਆ। ਅਸੀਂ ਸੱਕੇ ਮਤਲਬ ਇੱਕੇ ਪਿਓ ਦੇ ਪੁੱਤ ਸੀਗੇ ਚਾਰੇ, ਤੇ ਹੁਣ ਸਾਰੇ ਆਪੋ ਆਪ ਦੀ ਜਗ੍ਹਾ ਤੇ।
ਅਲੱਗ-ਅਲੱਗ ਸਾਰੇ ਹੋ
ਇਹ ਭੈਣ ਦੇ ਜਿਹੜੇ ਘਰ ਵਾਲਾ, ਉਹਨਾਂ ਦੀ ਡੈਥ ਹੋਈ ਹੋਈ ਆ।
ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਨੂੰ ਅਲੱਗ-ਅਲੱਗ ਥਾਵਾਂ ਤੇ ਜਾਣਾ ਪਿਆ, ਆਪਦੇ ਅਸ਼ਿਆਨੇ ਡਿੱਗ ਗਏ, ਹੋਰਾਂ ਦੇ ਘਰਾਂ 'ਚ ਸਮਾਨ ਰੱਖਣਾ ਪਿਆ, ਇਹ ਘਰ ਖਾਲੀ ਪਿਆ। ਕੋਈ ਟਾਈਮ ਸੀ ਤਕਰੀਬਨ ਆਹੀ ਆਪਾਂ 5-6 ਦਿਨ, 7 ਦਿਨ ਪਹਿਲਾਂ ਲਾ ਲਈਏ ਤਾਂ ਇੱਥੇ ਹੱਸਦਾ ਵਸਦਾ ਘਰ, ਇਹੀ ਘਰ ਦੇ ਵਿੱਚ ਸਾਰਾ ਪਰਿਵਾਰਕ ਮੈਂਬਰ ਜੁੜ ਕੇ ਬਹਿੰਦੇ ਸੀ, ਪਰ ਅੱਜ ਦੀਆਂ ਤਸਵੀਰਾਂ ਬੜੀਆਂ ਦਰਦਨਾਕ ਨੇ। ਭੈਣ ਜੀ ਕਹਿੰਦੇ ਸੀ ਕਿ ਇੱਧਰ ਦੀ ਤਸਵੀਰ ਦਿਖਾ ਦਿਓ, ਤਾਂ ਇੱਧਰ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਧਰ ਲੇਬਰ ਜ਼ਰੂਰ ਲੱਗੀ ਹੋਈ ਹੈ, ਕੰਮ ਕਰਨ ਇਹ ਕਰ ਰਿਹਾ ਸਮਾਜ ਸੇਵਕ ਲਾ ਲਓ ਜਾਂ ਡੇਰਾ ਬਿਆਸ ਦੇ ਵੱਲੋਂ, ਪਰ ਹਾਲਾਤ ਅਜੇ ਵੀ ਮਾੜੇ ਨੇ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਕੁਛ ਕੁ ਦਾ ਘਰ ਦਾ ਹਿੱਸਾ ਡਿੱਗ ਚੁੱਕਿਆ ਹੈ ਔਰ ਕੁਛ ਦੇ ਹਾਲਾਤ ਨੇ ਉਹ ਡਿੱਗਣ ਵਾਲੇ ਆ। ਤਾਂ ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋਏ ਆ ਕਿ ਸਾਡੀ ਮਦਦ ਨਹੀਂ ਕੀਤੀ ਗਈ, ਜਿਹੜਾ ਕਿ ਕਾਰਨ ਬਣਿਆ ਘਰ ਡਿੱਗਣ ਦਾ। ਦੂਜੀ ਤਸਵੀਰ ਹੋਰ ਦਿਖਾ ਦੇਵਾਂ ਮੈਂ ਕਿ ਇਹ ਜਿਸ ਦਿਨ ਘਰ ਨੂੰ ਢਾਹ ਲੱਗੀ ਸੀ ਤਾਂ ਸਾਹਮਣੇ ਵਾਲੀ ਥਾਂ ਤੇ ਸੀ ਕਾਫੀ ਜ਼ਿਆਦਾ। ਉਹ ਪਹਿਲੀ ਰਿਪੋਰਟ ਵੀ ਅਸੀਂ ਕੀਤੀ ਸੀ ਹਰਦੇਵ ਸਿੰਘ ਲਾਡੀ ਸ਼ੇਰਵਾਲੀ, ਸ਼ਾਇਦ ਤੁਸੀਂ ਦੇਖੀ ਹੋਗੀ ਰਿਪੋਰਟ ਉਹ। ਪਰ ਅੱਜ ਦੇ ਹਾਲਾਤ ਚਿੰਤਾਜਨਕ ਨੇ, ਤਕਰੀਬਨ ਚਾਰ ਘਰ ਸਾਰੇ ਇੱਥੋਂ ਚਲੇ ਗਏ ਆ। ਤੁਸੀਂ ਪ੍ਰਸ਼ਾਸਨ ਦੇ ਬਾਰੇ ਕੀ ਸੋਚਦੇ ਹੋ? ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਬਖਸ਼ੀਸ਼ ਦੇ ਨਾਲ ਹਰਦੀਪ, NNR news, ਮੰਡਾਲੇ ਦੀ ਛੰਨਾ।